ਮਾਰਦਾ ਹੋਇਆ ਦਿਖਾਈ ਦੇ ਰਿਹਾ। ਤੇ ਜੇਕਰ ਇਸ ਦੇ ਕਾਰਨਾਮਿਆਂ ਦੀ ਗੱਲ ਕਰੀਏ ਤਾਂ ਇਸ ਨੂੰ ਫੁਕਰੀ ਮਾਰਨੀ ਆ ਜਿਹੜੀ ਉਹ ਮਹਿੰਗੀ ਪਈ ਆ। ਦਰਅਸਲ ਇੱਕ ਵਿਆਹ ਸਮਾਗਮ ਦੇ ਵਿੱਚ ਇਸ ਵਿਅਕਤੀ ਦੇ ਵੱਲੋਂ ਹਥਿਆਰ ਲਹਿਰਾ ਕੇ ਇੱਕ ਵੀਡੀਓ ਬਣਾਈ ਜਾਂਦੀ ਆ ਤੇ ਫਿਰ ਜਦੋਂ ਵੀਡੀਓ ਵਾਇਰਲ ਹੁੰਦੀ ਆ, ਪੁਲਿਸ ਦੇ ਵੱਲੋਂ ਉਸ ਵੀਡੀਓ ਨੂੰ ਲੈ ਕੇ ਇੱਕ ਮਾਮਲਾ ਦਰਜ ਕੀਤਾ ਜਾਂਦਾ ਤੇ ਜਦੋਂ ਪੁਲਿਸ ਮੁਲਾਜ਼ਮ ਇਸ ਵਿਅਕਤੀ ਨੂੰ ਫੜਨ ਦੇ ਲਈ ਪਹੁੰਚਦੇ ਆ ਤਾਂ ਫਿਰ ਇਹ ਕੋਠੇ ਟੱਪਦਾ ਹੋਇਆ ਦਿਖਾਈ ਦਿੰਦਾ ਤੇ ਜਦੋਂ ਕੋਠੇ ਤੋਂ ਛਾਲ ਮਾਰਦਾ, ਉਸ ਤੋਂ ਬਾਅਦ ਆਪਣੀ ਹੀ ਲੱਤ ਤੁੜਵਾ ਲੈਂਦਾ। ਤਾਂ ਇਸ ਦੀ ਵੀਡੀਓ ਵੀ ਸਾਹਮਣੇ ਆਈ ਹੈ। ਮੌਕੇ ਦੀਆਂ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ, ਜਿਨ੍ਹਾਂ ਦੇ ਵਿੱਚ ਸਾਫ਼ ਤੌਰ ਤੇ ਇਹ ਵਿਅਕਤੀ ਕੋਠੇ ਤੋਂ ਟੱਪਦਾ ਹੋਇਆ ਦਿਖਾਈ ਦੇ ਰਿਹਾ ਤੇ ਫਿਰ ਜਦੋਂ ਕੋਠੇ ਤੋਂ ਛਾਲ ਮਾਰਦਾ ਤਾਂ ਇਸ ਦੀ ਲੱਤ ਆ ਜਿਹੜੀ ਉਹ ਟੁੱਟ ਜਾਂਦੀ ਆ। ਹੁਣ ਇਸ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਦੱਸ ਦਈਏ ਕਿ ਇਸ ਵਿਅਕਤੀ ਨੂੰ ਫੁਕਰੀ ਮਾਰਨੀ ਆ ਜਿਹੜੀ ਉਹ ਮਹਿੰਗੀ ਪਈ ਹੈ, ਕਿਉਂਕਿ ਇਸ ਤੋਂ ਪਹਿਲਾਂ ਇੱਕ ਵਿਆਹ ਸਮਾਗਮ ਦੇ ਦੌਰਾਨ, ਇੱਕ ਪਾਰਟੀ ਦੇ ਦੌਰਾਨ ਇਸ ਦੇ ਵੱਲੋਂ ਹਥਿਆਰ ਲਹਿਰਾ ਕੇ ਇੱਕ ਵੀਡੀਓ ਬਣਾਈ ਜਾਂਦੀ ਆ ਤੇ ਉਸ ਵੀਡੀਓ ਨੂੰ ਜਦੋਂ ਵਾਇਰਲ ਕੀਤਾ ਜਾਂਦਾ, ਉਹ ਵੀਡੀਓ ਪੁਲਿਸ ਦੇ ਤੱਕ ਪਹੁੰਚਦੀ ਆ, ਫਿਰ ਪੁਲਿਸ ਦੇ ਵੱਲੋਂ ਉਸ ਨੂੰ ਲੈ ਕੇ ਕਾਰਵਾਈ ਆ ਜਿਹੜੀ ਕੀਤੀ ਜਾਂਦੀ ਆ। ਤਾਂ ਦੱਸ ਦਈਏ ਜਲੰਧਰ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਪਾਰਟੀ ਦੇ ਵਿੱਚ ਇਸ ਵਿਅਕਤੀ ਦੇ ਵੱਲੋਂ ਹਥਿਆਰ ਲਹਿਰਾ ਕੇ ਇੱਕ ਵੀਡੀਓ ਜਿਹੜੀ ਬਣਾਈ ਗਈ ਸੀ। ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਕਾਰਵਾਈ ਹੈ ਜਿਹੜੀ ਉਹ ਕੀਤੀ ਗਈ ਆ। ਥਾਣਾ ਰਾਮਾ ਮੰਡੀ ਦੀ ਪੁਲਿਸ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਆ। ਮਾਮਲਾ ਦਰਜ ਕਰਕੇ ਜਦੋਂ ਪੁਲਿਸ ਫੜਨ ਦੇ ਲਈ ਪਹੁੰਚਦੀ ਆ ਤਾਂ ਇਹ ਪੁਲਿਸ ਨੂੰ ਦੇਖ ਕੇ ਭੱਜਣ ਦੀ ਕੋਸ਼ਿਸ਼ ਕਰਦਾ ਤੇ ਕੋਠੇ ਤੋਂ ਛਾਲ ਮਾਰ ਦਿੰਦਾ, ਜਿਸ ਤੋਂ ਬਾਅਦ ਇਸ ਵਿਅਕਤੀ ਦੀ ਜਿਹੜੀ ਲੱਤ ਆ ਉਹ ਟੁੱਟੀ ਆ। ਫਿਲਹਾਲ ਇਸ ਨੂੰ ਇਲਾਜ ਦੇ ਲਈ ਜਲੰਧਰ ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾ ਦਿੱਤਾ ਗਿਆ। ਉੱਥੇ ਹੀ ਪੁਲਿਸ ਦੇ ਵੱਲੋਂ ਇਸ ਨੂੰ ਠੀਕ ਹੋਣ ਤੋਂ ਬਾਅਦ ਜਦੋਂ ਹਸਪੀਟਲ ਤੋਂ ਇਸ ਵਿਅਕਤੀ ਨੂੰ ਛੁੱਟੀ ਮਿਲੇਗੀ ਤਾਂ ਪੁਲਿਸ ਦੇ ਵੱਲੋਂ ਹਿਰਾਸਤ ਦੇ ਵਿੱਚ ਲੈ ਕੇ ਰਿਮਾਂਡ ਆ ਜਿਹੜਾ ਇਸ ਵਿਅਕਤੀ ਦਾ ਲਿਆ ਜਾਏਗਾ। ਦੱਸ ਦਈਏ ਕਿ ਇਸ ਵਿਅਕਤੀ ਦੇ ਉੱਪਰ ਨਸ਼ਾ ਤਸਕਰੀ ਦਾ ਵੀ ਇੱਕ ਮਾਮਲਾ ਦਰਜ ਹੈ ਤੇ ਦੱਸਿਆ ਜਾ ਰਿਹਾ ਕਿ ਕੁਝ ਸਮਾਂ ਪਹਿਲਾਂ ਹੀ ਇਹ ਵਿਅਕਤੀ ਜੇਲ੍ਹ ਤੋਂ ਬਾਹਰ ਆਇਆ ਸੀ। ਤਾਂ ਪੁਲਿਸ ਇਸ ਨੂੰ ਕੀ ਨਸ਼ਾ ਤਸਕਰੀ ਦੇ ਕਿਸੇ ਮਾਮਲੇ ਦੇ ਵਿੱਚ ਫੜਨ ਪਹੁੰਚੀ ਸੀ ਜਾਂ ਫਿਰ ਜੋ ਹਥਿਆਰ ਲਹਿਰਾ ਕੇ ਵੀਡੀਓ ਬਣਾਈ ਗਿਆ ਜਾਂ ਉਸ ਮਾਮਲੇ ਦੇ ਵਿੱਚ ਫੜਨ ਪਹੁੰਚੀ ਹੈ, ਇਸ ਮਾਮਲੇ ਲੈ ਕੇ ਅਜੇ ਸਪਸ਼ਟੀਕਰਨ ਨਹੀਂ ਮਿਲ ਪਾਇਆ। ਪਰ ਦੱਸ ਦਈਏ ਕਿ ਜੋ ਵੀਡੀਓ ਇੱਕ ਵਾਇਰਲ ਹੋਈ ਸੀ ਹਥਿਆਰਾਂ ਵਾਲੀ, ਉਸ ਨੂੰ ਲੈ ਕੇ ਵੀ ਪੁਲਿਸ ਦੇ ਵੱਲੋਂ ਮਾਮਲਾ ਦਰਜ ਕੀਤਾ ਗਿਆ। ਤਾਂ ਜਲੰਧਰ ਤੋਂ ਇਹ ਮਾਮਲਾ ਸਾਹਮਣੇ ਆਇਆ। ਦੱਸ ਦਈਏ ਕਿ ਰਾਮਾ ਮੰਡੀ ਦੀ ਪੁਲਿਸ ਦੇ ਵੱਲੋਂ ਮਾਮਲਾ ਦਰਜ ਕੀਤਾ ਗਿਆ ਸੀ ਤੇ ਉੱਥੇ ਹੀ ਇਹ ਵਿਅਕਤੀ ਹੁਣ ਕੋਠੇ ਟੱਪਦਾ ਹੋਇਆ ਵੀ ਦਿਖਾਈ ਦੇ ਰਿਹਾ ਕਿ ਕਿਵੇਂ ਜਦੋਂ ਪੁਲਿਸ ਮੁਲਾਜ਼ਮ ਇਸ ਵਿਅਕਤੀ ਨੂੰ ਫੜਨ ਦੇ ਲਈ ਪਹੁੰਚਦੇ ਆ ਤਾਂ ਇਹ ਉਹਨਾਂ ਤੋਂ ਬਚਣ ਦੀ ਕੋਸ਼ਿਸ਼ ਕਰਦਾ, ਭੱਜਣ ਦੀ ਕੋਸ਼ਿਸ਼ ਕਰਦਾ ਤੇ ਇਸੇ ਦੌਰਾਨ ਜਦੋਂ ਕੋਠੇ ਤੋਂ ਛਾਲ ਮਾਰਦਾ ਤੇ ਆਪਣੀ ਹੀ ਲੱਤ ਤੁੜਵਾ ਲੈਂਦਾ। ਤਾਂ ਦੱਸ ਦਈਏ ਕਿ ਇਹ ਮਾਮਲਾ ਹੁਣ ਜਲੰਧਰ ਦਾ ਹੈ। ਸੀਸੀਟੀਵੀ ਦੇ ਵਿੱਚ ਇਹ ਸਾਰੀ ਘਟਨਾ ਕੈਦ ਹੋਈ ਹੈ ਕਿ ਕਿਵੇਂ ਇਹ ਵਿਅਕਤੀ, ਦੇਖ ਸਕਦੇ ਹੋ, ਪਹਿਲਾਂ ਕੋਠਿਆਂ ਦੇ ਉੱਪਰ ਭੱਜਦਾ ਹੋਇਆ ਨਜ਼ਰ ਆਉਂਦਾ, ਫਿਰ ਉਸ ਤੋਂ ਬਾਅਦ ਇੱਕ ਰਸਤੇ ਦੇ ਵਿੱਚ, ਇੱਕ ਗਲੀ ਦੇ ਵਿੱਚ ਇਸ ਦੇ ਵੱਲੋਂ ਛਾਲ ਮਾਰੀ ਜਾਂਦੀ ਹੈ ਤੇ ਜਿਵੇਂ ਹੀ ਇਹ ਛਾਲ ਮਾਰਦਾ, ਉਸ ਤੋਂ ਬਾਅਦ ਉੱਠਣ ਦੇ ਵਿੱਚ ਇਸ ਨੂੰ ਦਿੱਕਤ ਆਉਂਦੀ ਹੈ, ਪਰੇਸ਼ਾਨੀ ਆਉਂਦੀ ਹੈ ਤਾਂ ਉਸ ਸਮੇਂ ਇਸ ਦੀ ਲੱਤ ਆ ਜਿਹੜੀ ਉਹ ਟੁੱਟ ਗਈ ਸੀ, ਜਿਸ ਤੋਂ ਬਾਅਦ ਇਸ ਨੂੰ ਪੁਲਿਸ ਨੇ ਕਾਬੂ ਕੀਤਾ ਤੇ ਹੁਣ ਇਲਾਜ ਦੇ ਲਈ ਇਸ ਵਿਅਕਤੀ ਨੂੰ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਇਸ ਦਾ ਇਲਾਜ ਚੱਲ ਰਿਹਾ ਤੇ ਇਲਾਜ ਤੋਂ ਬਾਅਦ ਪੁਲਿਸ ਦੇ ਵੱਲੋਂ ਇਸ ਵਿਅਕਤੀ ਨੂੰ ਕਾਬੂ ਕੀਤਾ ਜਾਏਗਾ, ਹਿਰਾਸਤ ਦੇ ਵਿੱਚ ਲੈ ਕੇ ਇਸ ਦਾ ਰਿਮਾਂਡ ਆ ਜਿਹੜਾ ਲਿਆ ਜਾਏਗਾ ਤੇ ਰਿਮਾਂਡ ਤੋਂ ਬਾਅਦ ਪੁੱਛਗਿੱਛ ਆ ਜਿਹੜੀ ਹੋਵੇਗੀ। ਹਾਲਾਂਕਿ ਇਹ ਵੀ ਇੱਥੇ ਵੱਡਾ ਸਵਾਲ ਹੈ ਕਿ ਜੋ ਹਥਿਆਰ ਇਸ ਦੇ ਵੱਲੋਂ ਦਿਖਾਏ ਗਏ ਸੀ, ਕਿ ਉਹ ਇਸ ਦਾ ਆਪਣਾ ਸੀ ਜਾਂ ਫਿਰ ਕਿਸੇ ਹੋਰ ਵਿਅਕਤੀ ਦਾ। ਤਾਂ ਇਹਨਾਂ ਸਾਰੇ ਸਵਾਲਾਂ ਨੂੰ ਲੈ ਕੇ ਪੁਲਿਸ ਦੇ ਵੱਲੋਂ ਜਾਂਚ ਆ ਜਿਹੜੀ ਉਹ ਸ਼ੁਰੂ ਕੀਤੀ ਜਾਏਗੀ ਕਿ ਆਖਰ ਇਸ ਵੀਡੀਓ ਨੂੰ ਬਣਾਉਣ ਦੇ ਪਿੱਛੇ ਦਾ ਮਕਸਦ ਕੀ ਸੀ, ਜਾਂ ਫਿਰ ਕੀ ਸੋਸ਼ਲ ਮੀਡੀਆ ਦੇ ਉੱਪਰ ਸਿਰਫ ਫੁਕਰੀ ਮਾਰਨ ਦਾ ਮਕਸਦ ਸੀ ਜਾਂ ਫਿਰ ਕੋਈ ਹੋਰ ਰੀਜ਼ਨ ਸੀ। ਤਾਂ ਜ਼ਿਕਰਯੋਗ ਹੈ ਕਿ ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ ਪਹਿਲਾਂ ਹੀ ਅਜਿਹੀਆਂ ਵੀਡੀਓਜ਼ ਨੂੰ ਲੈ ਕੇ ਸਖਤ ਚੇਤਾਵਨੀ ਜਾਰੀ ਕੀਤੀ ਗਿਆ ਕਿ ਜੇਕਰ ਕੋਈ ਵੀ ਸੋਸ਼ਲ ਮੀਡੀਆ ਦੇ ਉੱਪਰ ਅਜਿਹੀਆਂ ਪੋਸਟਾਂ ਪਾਏਗਾ, ਭੜਕਾਊ ਪੋਸਟਾਂ ਪਾਏਗਾ, ਤਾਂ ਉਹਨਾਂ ਦੇ ਖਿਲਾਫ ਕਾਰਵਾਈ ਹੈ ਜਿਹੜੀ ਉਹ ਕੀਤੀ ਜਾਏਗੀ। ਪਿਛਲੇ ਦਿਨਾਂ ਦੇ ਦੌਰਾਨ ਵੀ ਪੰਜਾਬ ਸਰਕਾਰ ਦੇ ਵੱਲੋਂ ਕਾਫੀ ਕਾਰਵਾਈਆਂ ਪ੍ਰਸ਼ਾਸਨ ਦੇ ਵੱਲੋਂ ਕੀਤੀਆਂ ਗਈਆਂ ਸੀ, ਜਿਨ੍ਹਾਂ ਦੇ ਵਿੱਚ ਵਿਅਕਤੀਆਂ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਪਰ ਅਜਿਹੀਆਂ ਪੋਸਟਾਂ ਪਾਈਆਂ ਗਈਆਂ ਸੀ ਤਾਂ ਉਹਨਾਂ ਦੇ ਉੱਪਰ ਕਾਰਵਾਈ ਹੈ ਜਿਹੜੀ ਉਹ ਕੀਤੀ ਗਈ ਸੀ ਤੇ ਉਸੇ ਤਰੀਕੇ ਦੀ ਕਾਰਵਾਈ ਇੱਕ ਵਾਰ ਫਿਰ ਤੋਂ ਦੇਖਣ ਨੂੰ ਮਿਲੀ ਆ। ਹਾਲਾਂਕਿ ਪੁਲਿਸ ਦੇ ਵੱਲੋਂ ਅਜੇ ਜ਼ਿਆਦਾ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ ਕਿ ਕੀ ਇਹ ਵੀਡੀਓ ਵਾਲੇ ਮਾਮਲੇ ਦੇ ਵਿੱਚ ਹੀ ਪੁਲਿਸ ਇਸ ਨੂੰ ਗ੍ਰਿਫਤਾਰ ਕਰਨ ਪਹੁੰਚੀ ਸੀ ਜਾਂ ਫਿਰ ਕੋਈ ਹੋਰ ਮਾਮਲਾ ਵੀ ਹੈ, ਕਿਉਂਕਿ ਪਹਿਲਾਂ ਹੀ ਵਿਅਕਤੀ ਜੇਲ੍ਹ ਜਾ ਚੁੱਕਿਆ ਤੇ ਕੁਝ ਸਮਾਂ ਪਹਿਲਾਂ ਬਾਹਰ ਆਇਆ ਸੀ। ਨਸ਼ਾ ਤਸਕਰੀ ਨੂੰ ਲੈ ਕੇ ਵੀ ਇਸ ਦੇ ਉੱਪਰ ਮਾਮਲਾ ਦਰਜ ਹੈ।